ਹਰਿੰਦਰ ਓਏ, ਆ ਜਾ, ਲੈ ਜਾ ਤੇ ਰੁਕਣਾ।
ਆਪਾਂ ਦੇਖਿਆ ਸਾਰਾ ਕਿਚਨ ਕੰਮ।
ਸੁਣਾਈਆਂ ਮੇਰਾ ਝੋਲਾ ਮੋੜ ਲਿਆਈ।
ਬੁੜੀਆਂ ਨੂੰ ਐਂ ਹੁੰਦਾ ਝੋਲਿਆਂ ਦਾ, ਡੱਬਿਆਂ ਦਾ।
ਹੋਰ ਨਹੀਂ ਸਾਰੀ ਨਹੀਂ, ਮੈਂ ਚੱਲ ਇਹਨਾਂ ਨੂੰ ਗਰਮ ਨਾ ਕਰਨੀ।
ਹੁੰਦੀ ਸੀ ਜਾਂਦੀ। ਹਾਂ, ਨੇੜੇ ਕਰ ਲਿਆ, ਜ਼ੂਮ ਕਰ ਲਿਆ। ਜੀ ਹੁਣ ਆਪਾਂ ਆ ਗਏ ਘਰੇ ਤੇ ਹੁਣ ਕਰਦੇ ਹਾਂ ਆਪਾਂ ਆਪਣੇ ਕੰਮ। ਕੱਪੜੇ ਧੋਣੇ, ਢੇਰ ਲੱਗਿਆ ਪਿਆ ਕੱਪੜਿਆਂ ਦਾ। ਸਫਾਈਆਂ ਸਫੂਈਆਂ ਕਰਦੇ ਹਾਂ, ਫਿਰ ਫਰੀ, ਫਿਰ ਸ਼ਾਮ ਨੂੰ ਫਿਰ ਉੱਧਰ ਜਾਣਾ ਹੈਗਾ। ਅੱਜ ਰੋਟੀ ਫਿਰ ਉੱਧਰ ਬਣਾਉਣੀ ਆ ਅਤੇ ਬਸ ਉਹ ਵੀ ਤਿਆਰੀ ਕਰੀ ਜਾਂਦੇ ਸੀ, ਉਹਨੇ ਜਾਣਾ ਹੈਗਾ ਮਿਲਣੀ ਕਰਨ। ਅਤੇ ਧੁੰਦ ਹਟ ਗਈ ਕਿਰਾਂ ਤਾਂ, ਹਵਾ ਵਗੀ ਜਾਂਦੀ, ਥੋੜ੍ਹਾ ਜਿਹਾ ਉੱਚਾ ਹੋ ਗਿਆ। ਚਲੋ ਕੱਪੜੇ ਕੁੱਪੜੇ ਧੋਨੇ, ਸੁੱਕ ਜਾਣਗੇ।
ਪਵਾਲਾਂ ਵੀ ਕਿਵੇਂ ਨੀ ਭੈਣੇ, ਠੀਕ ਆ? ਹਾਂ ਹਾਂ, ਠੀਕ ਆ। ਵਧੀਆ, ਤੁਸੀਂ ਦੱਸੋ? ਵਧੀਆ, ਠੀਕ ਆ। ਲੈ ਆਉ ਵੇਖ, ਨੇੜੇ ਤੋਂ ਪਵਾਲਾ ਭਲਾ ਹੋਰ ਪਵਾਲਾ ਮੁੜ ਕੇ ਮਾੜਾ ਜਿਹਾ ਘਿਓ ਦੇ ਦੇ।
ਤੇ ਆਪਾਂ ਤੋੜਨਾ ਹੈ ਮੇਥੇ ਇੱਧਰ ਬਹੁਤ ਦਿਨਾਂ ਬਾਅਦ। ਮੈਂ ਕਿਹਾ ਚੱਲ ਦੇਖ ਕੇ ਆਉਂਦੀ ਹਾਂ ਵੀ ਕਿਵੇਂ ਸਬਜ਼ੀ, ਪਰ ਮੇਥੇ ਵਧੀਆ ਹੋਏ ਪਏ ਸੀ। ਸੋ ਅੱਜ ਆਪਾਂ ਹੁਣ ਆਲੂ ਮੇਥੇ ਦੀ ਭੁਰਜੀ ਬਣਾਵਾਂਗੇ ਤੇ ਹਰੇ ਵਾਈ ਹਰੇ ਵਾਈ ਹੋਈ ਪਈ ਆ। ਇੰਨੇ ਕੁ ਤੋੜ ਲਏ ਮੈਂ ਤੇ ਬਸ ਮੇਥੇ ਤੋੜ ਲਈਏ ਪਹਿਲਾਂ ਆਪਾਂ। ਹੈ ਤਾਂ ਛੋਟੀ ਆ ਪਰ ਵਧੀਆ ਲਵੇ ਲਵੇ ਆ। ਅੱਜ ਆਪਾਂ ਇਹਨਾਂ ਦੀ ਭੁਰਜੀ ਬਣਾਵਾਂਗੇ।
ਇੱਕ ਤਾਂ ਮੀਂਹ ਪਿਆ ਨਾ, ਤਾਂ ਕਰਕੇ ਫਿਰ ਹਜੇ ਗਿੱਲਾ ਗਿੱਲਾ, ਥੋੜ੍ਹਾ ਜਿਹਾ ਸੁੱਕੂਗਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੀ ਗੋਡੀ ਕਰਾਂਗੇ ਸਾਰੀ ਸਬਜ਼ੀ ਦੀ। ਇੰਨੇ ਮੇਥੇ ਬਹੁਤ ਆਪਾਂ ਨੂੰ, ਤੇ ਨਾਲ ਆਪਾਂ ਤੋੜਦੇ ਪਾਲਕ। ਪਾਲਕ ਮੇਥੇ ਤੋੜ ਲਏ ਆਪਾਂ ਤੇ ਹੁਣ ਸਬਜ਼ੀ ਬਣਾਉਣੀ ਜਾ ਕੇ ਘਰੇ। ਮੈਂ ਤਾਂ ਵੈਸੇ ਹੀ ਗੇੜਾ ਮਾਰਨ ਆਈ ਸੀ ਇੱਧਰ, ਮੈਂ ਕਿਹਾ ਚੱਲ ਦੇਖ ਆਵਾਂ ਵੀ ਕੀ ਹਾਲ ਆ ਸਬਜ਼ੀ ਦਾ, ਕਿਉਂਕਿ ਮੀਂਹ ਮੂੰਹ ਪੈਂਦੇ ਸੀਗੇ, ਕੁਛ ਵਿਆਹ ਕਰਕੇ ਬਿਜੀ ਸੀ, ਇੱਧਰ ਆਇਆ ਹੀ ਨਹੀਂ ਗਿਆ ਗਾ। ਹੁਣ ਵੀ ਬਹੁਤ ਹੈਗਾ ਥੋੜ੍ਹਾ ਜਿਹਾ ਗਿੱਲਾ ਵਾਹਣ, ਤੇ ਮੈਂ ਦੇਖਣ ਆਈ ਸੀ ਤੇ ਮੈਂ ਕਿਹਾ ਚੱਲ ਵਧੀਆ ਹੋਏ ਪਏ, ਚੱਲ ਇਹੀ ਤੋੜ ਲੈਂਦੇ ਮੇਥੇ। ਕੱਲ੍ਹ ਨੂੰ ਮੇਰਾ ਇਰਾਦਾ ਹੈਗਾ ਸਾਗ ਬਣਾਉਣ ਦਾ, ਸਾਗ ਤੋੜਾਂਗੇ ਤੇ ਕਿਉਂਕਿ ਹੁਣ ਤਾਂ ਚੱਲ ਮੇਥੇ ਤੇ ਪਾਲਕ ਘਰ ਦੇ ਹੈਗੇ ਵਧੀਆ। ਕੱਲ੍ਹ ਨੂੰ ਫਿਰ ਸਦਿਆਂ ਤੋੜ ਕੇ ਲੈ ਜੂੰਗੀ ਮੈਂ, ਤੇ ਨਾਲ ਹੀ ਇੱਥੇ ਹੀ ਇੱਥੇ ਹੀ ਆਪਾਂ ਨੂੰ ਬਾਥੂ ਲੱਭ ਜਾਣਾ ਹੈਗਾ। ਇਹ 'ਚ ਜਾਪਾਨੀ ਸਰੋਂ ਨਹੀਂ, ਹਜੇ ਚਾਈਨੀਜ਼ ਸਰੋਂ ਲਾਈ ਸੀ, ਚਾਈਨੀਜ਼ ਸਰੋਂ। ਆਪਣੀ ਕੁਛ ਹੈਗੀ ਤੇ ਸਰੋਂ ਆਹ ਵਾਲੀ ਦੇਸੀ, ਕੁਛ ਚਾਈਨੀਜ਼ ਸਰੋਂ ਆ। ਆਲੂ ਬਹੁਤ ਸੋਹਣੇ ਹੋਏ ਆ ਤੇ ਮਟਰਾਂ ਦੀਆਂ ਵੱਲਾਂ। ਇੰਨੇ ਕੁ ਆਪਾਂ ਨੂੰ ਮੁੱਕਦੇ ਨਹੀਂ ਕਿਉਂਕਿ ਵਾਹਣ ਹਜੇ ਗਿੱਲਾ, ਪੈਰ ਖੁੱਭਦਾ ਅੱਗੇ। ਤੇ ਗੰਢੇ ਲਾਏ ਸੀ, ਦੀਂਹਦੇ ਨਹੀਂ ਗੰਢੇ, ਕਿਉਂਕਿ ਗੰਢੇ ਲਾਉਣ ਤੋਂ ਬਸ ਇੱਕ ਦੋ ਦਿਨਾਂ ਬਾਅਦ ਹੀ ਮੀਂਹ ਪੈ ਗਿਆ ਸੀਗਾ। ਸੋ ਦੇਖਦੇ ਇਹਨਾਂ ਦੇ ਵਿੱਚ ਜਾਂ ਤਾਂ ਲਿਆ ਕੇ ਹੋਰ ਲਾ ਦਾਂਗੇ। ਥੋੜ੍ਹੇ ਥੋੜ੍ਹੇ ਖੜ੍ਹੇ ਆ ਵਿੱਚ ਦੇ। ਸੂਰਜ ਢਲ ਰਿਹਾ।
ਹੈਲੋ ਮਿੱਠੀ। ਹੂੰ ਕੀ ਚਾਹੀਦਾ? ਹੂੰ ਤੂੰ ਟਿੱਡਿਆ ਜਿਹਾ। ਓ ਓ ਧੁੱਪ ਸੋਹਣੀ ਲੱਗੀ ਸੀ, ਕੱਪੜੇ ਕੁੱਪੜੇ ਸਾਰੇ ਸੁੱਕ ਗਏ। ਇੱਥੇ ਬਹਿ ਕੇ ਕੱਟਦੇ ਹਾਂ ਆਪਾਂ। ਸੈਟਿੰਗ ਚੇਂਜ ਕਰਤੀ ਇੱਥੇ ਇੱਥੇ ਲੈ ਕੇ ਬੈੱਡ ਲਾਤਾ। ਦੋ ਚੇਅਰਾਂ ਤਾਂ ਚਲ ਪਹਿਲਾਂ ਹੀ ਪਈਆਂ ਹੁੰਦੀਆਂ ਸੀ ਇੱਥੇ। ਜਿਹੜਾ ਇੱਥੇ ਦੀਵਾਨ ਪਿਆ ਹੁੰਦਾ ਸੀ ਉੱਧਰ ਕਰਤਾ। ਤੇ ਉਹ ਕੱਪੜਿਆਂ ਦਾ ਢੇਰ ਧੋ ਧੋ ਰੱਖੇ ਪਏ ਕੱਪੜੇ, ਇਹਨਾਂ ਦੀ ਤਹਿ ਲਾਉਣੀ ਆ। ਕਿਉਂਕਿ ਫਿਰ ਨਾ ਇੱਥੇ ਮੰਜੇ ਡਾਹੁਣੇ ਪੈਂਦੇ ਸੀਗੇ ਵਾਰ-ਵਾਰ ਹਰ ਰੋਜ਼। ਹੁਣ ਇੱਕ ਮੰਜਾ ਡਾਹ ਦਈਦਾ, ਰੋਜ਼ ਮੰਜੇ ਚੱਕਣੇ ਕਰਨੇ ਬਹੁਤ ਔਖੇ ਲੱਗਦੇ ਆ। ਸੋ ਮੈਂ ਤਾਂ ਬੈੱਡ ਹੀ ਲਾਤਾ ਇੱਥੇ, ਕੰਮ ਹੀ ਨਿਬੇੜਤਾ। ਕਰਦ ਲੈ ਕੇ ਚੱਲੀਏ ਬਾਹਰ। ਵੈਸੇ ਉਹ ਤਾਂ ਅੱਜ ਵੀ ਕਹਿੰਦੇ ਸੀ ਵਿਆਹ ਵਾਲੇ ਘਰੇ ਵੀ ਤੁਹਾਡੀ ਰੋਟੀ ਇੱਧਰ ਹੀ ਹੈ ਦੋ ਦਿਨ ਹੋਰ। ਅਸੀਂ ਕਿਹਾ ਨਹੀਂ ਵੀ ਬਸ ਹੁਣ ਹੁਣ ਅਸੀਂ ਆਪਦੇ ਘਰੇ ਹੀ ਵੀ ਕੰਮ ਧੰਦੇ ਕਰਨੇ ਹੁੰਦੇ ਆ। ਹੁਣ ਸੱਦਿਆ ਸੀ ਉਹਨਾਂ ਨੇ ਵੀ ਅੱਜ ਸੁਬਾਹ, ਪਰ ਫਿਰ ਮੈਂ ਗਈ ਨਹੀਂ। ਮੈਂ ਕਿਹਾ ਵੀ ਘਰੇ ਵੀ ਕੰਮ ਕੁਮ ਕਰਨਾ ਹੁੰਦੇ, ਕਿੰਨੇ ਕਰਨ ਵਾਲੇ ਹੁੰਦੇ ਆ। ਫਿਰ ਜੇ ਜਾ ਵੜੀਦਾ ਕਿਤੇ ਤੇ ਫਿਰ ਮੁੜਿਆ ਨਹੀਂ ਜਾਂਦਾ ਛੇਤੀ, ਵੈਸੇ ਟਾਈਮ ਲੱਗ ਜਾਂਦਾ। ਅੱਜ ਜਿਹੜਾ ਵਲੌਗ ਮੈਂ ਪਾਉਣਾ ਹੈਗਾ, ਇਹ ਦੋ ਤਿੰਨ ਦਿਨਾਂ ਦਾ ਹੈਗਾ। ਦੋ ਤਿੰਨ ਦਿਨ ਮਤਲਬ ਪੁਰਾਣੀਆਂ ਵੀਡੀਓ ਪਈਆਂ ਸੀ ਮੇਰੇ ਕੋਲ, ਮੈਂ ਉਹ ਵੀ ਵਿੱਚ ਐਡ ਕਰ ਦੇਣੀ ਆ ਇਹਦੇ। ਅਤੇ ਕੁਛ ਅੱਜ ਦੀਆਂ ਕਲਿੱਪਾਂ ਹੈਗੀਆਂ ਤਾਜ਼ੀਆਂ ਤਾਜ਼ੀਆਂ, ਮਤਲਬ ਵੀ ਹੁਣੇ ਬਣਾਈ ਆ ਮੈਂ ਹਜੇ, ਅਤੇ ਬਸ ਉਹ ਐਡ ਕਰ ਦੇਣੀ ਆ ਵਿੱਚ। ਅਤੇ ਮਿਲਦੇ ਆ ਤੁਹਾਨੂੰ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਕੋਸ਼ਿਸ਼ ਕਰਾਂਗੇ ਵਲੌਗ ਵਧੀਆ ਬਣੇ ਕੱਲ੍ਹ ਨੂੰ ਵੀ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। Thank you.